ਸਤਿ ਸ਼੍ਰੀ ਅਕਾਲ ਜੀ। ਪੇਸ਼ ਹੈ ਇੱਕ ਸਿੱਖਿਆਦਾਇਕ ਕਹਾਣੀ, ਕੰਮ ਦੀ ਲਗਨ। ਅਮਰੀਕਾ ਦੇ ਇੱਕ ਬਹੁਤ ਹੀ ਹੋਣਹਾਰ ਨੌਜਵਾਨ ਨੇ ਸਖਤ ਮਿਹਨਤ ਕਰਕੇ ਇੰਜੀਨੀਅਰਿੰਗ ਦੀ ਡਿਗਰੀ ਪਾਸ ਕੀਤੀ ਤੇ ਨੌਕਰੀ ਦੀ ਭਾਲ ਵਿੱਚ ਜੁਟ ਗਿਆ। ਉਹ ਚਾਹੁੰਦਾ ਸੀ ਕਿ ਉਹ ਕਿਸੇ ਅਜਿਹੀ ਕੰਪਨੀ ਵਿੱਚ ਨੌਕਰੀ ਕਰੇ ਜਿਸ ਵਿੱਚ ਉਸ ਨੂੰ ਹੋਰ ਅੱਗੇ ਸਿੱਖਣ ਦੇ ਮੌਕੇ ਉਪਲਬਧ ਹੋਣ, ਤੇ ਅਜਿਹੀਆਂ ਕੁਝ ਕੁ ਕੰਪਨੀਆਂ ਬਾਰੇ ਉਹ ਜਾਣਦਾ ਵੀ ਸੀ। ਉਸਨੇ ਅਜਿਹੀਆਂ ਕੰਪਨੀਆਂ ਵਿੱਚੋਂ ਕਿਸੇ ਇੱਕ ਵਿੱਚ ਨੌਕਰੀ ਵਾਸਤੇ ਅਰਜ਼ੀ ਦਿੱਤੀ ਤਾਂ ਕੰਪਨੀ ਨੇ ਉਸ ਨੂੰ ਇੰਟਰਵਿਊ ਵਾਸਤੇ ਸੱਦਾ ਪੱਤਰ ਭੇਜਿਆ। ਜਦ ਨੌਜਵਾਨ ਇੰਟਰਵਿਊ ਵਾਸਤੇ ਕੰਪਨੀ ਅਧਿਕਾਰੀਆਂ ਸਾਹਮਣੇ ਪੇਸ਼ ਹੋਇਆ ਤਾਂ ਉਸ ਨੂੰ ਦੱਸਿਆ ਗਿਆ ਕਿ ਕੰਪਨੀ ਕੋਲ ਇਸ ਵੇਲੇ ਇੰਜੀਨੀਅਰ ਦੀ ਨੌਕਰੀ ਨਹੀਂ ਹੈ, ਹਾਂ ਇੱਕ ਟਾਈਪਿਸਟ ਦੀ ਅਸਾਮੀ ਜ਼ਰੂਰ ਖਾਲੀ ਪਈ ਹੈ। ਅਗਰ ਨੌਜਵਾਨ ਚਾਹੁੰਦਾ ਹੈ ਤਾਂ ਉਹ ਟਾਈਪਿਸਟ ਦੀ ਅਸਾਮੀ ਉੱਤੇ ਕੰਮ ਕਰ ਸਕਦਾ ਹੈ। ਉਸ ਨੌਜਵਾਨ ਨੇ ਬਿਨਾਂ ਸੋਚੇ ਸਮਝੇ ਹੀ ਹਾਂ ਕਰ ਦਿੱਤੀ ਤੇ ਕੰਪਨੀ ਅਧਿਕਾਰੀਆਂ ਨੇ ਉਸ ਨੂੰ ਉਸੇ ਦਿਨ ਤੋਂ ਕੰਮ ਤੇ ਲੱਗ ਜਾਣ ਵਾਸਤੇ ਕਹਿ ਦਿੱਤਾ। ਪਰ ਨੌਜਵਾਨ ਕੰਪਨੀ ਅਧਿਕਾਰੀਆਂ ਨੂੰ ਇਹ ਆਖ ਕੇ ਚਲਾ ਗਿਆ ਕਿ ਉਹ 4 ਦਿਨ ਬਾਅਦ ਨੌਕਰੀ ਤੇ ਕੰਮ ਕਰਨਾ ਸ਼ੁਰੂ ਕਰ ਦੇਵੇਗਾ। ਨੌਜਵਾਨ ਨੇ ਕੰਪਨੀ ਅਧਿਕਾਰੀਆਂ ਨਾਲ ਕੀਤੇ ਵਾਅਦੇ ਮੁਤਾਬਿਕ 4 ਦਿਨ ਬਾਅਦ ਕੰਪਨੀ ਵਿੱਚ ਇੱਕ ਟਾਈਪਿਸਟ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕੰਪਨੀ ਦੇ ਇੱਕ ਅਧਿਕਾਰੀ ਦੇ ਮਨ ਵਿੱਚ ਜਗਿਆਸਾ ਪੈਦਾ ਹੋਈ ਤਾਂ ਉਸਨੇ ਨੌਜਵਾਨ ਨੂੰ ਪੁੱਛ ਹੀ ਲਿਆ ਕਿ ਉਹ ਨੌਕਰੀ ਵਾਸਤੇ ਇੰਟਰਵਿਊ ਵਾਲੇ ਦਿਨ ਕਾਫੀ ਉਤਾਵਲਾ ਸੀ, ਪਰ ਉਸਨੇ ਕੰਮ ਤੇ ਲੱਗਣ ਵਾਸਤੇ 4 ਦਿਨ ਦਾ ਸਮਾਂ ਕਿਉਂ ਲਿਆ? ਅਧਿਕਾਰੀ ਦੇ ਸਵਾਲ ਦੇ ਉੱਤਰ ਵਿੱਚ ਨੌਜਵਾਨ ਨੇ ਕਿਹਾ ਕਿ ਦਰਅਸਲ ਉਹ ਕੰਮ ਉੱਤੇ ਤਾਂ ਉਸੇ ਵਕਤ ਹੀ ਲੱਗਣ ਵਾਸਤੇ ਤਿਆਰ ਸੀ, ਪਰ ਸਮੱਸਿਆ ਇਹ ਸੀ ਕਿ ਉਸ ਨੂੰ ਟਾਈਪ ਕਰਨਾ ਨਹੀਂ ਸੀ ਆਉਂਦਾ, ਜਿਸ ਕਾਰਨ ਉਸ ਨੂੰ 4 ਦਿਨ ਲੇਟ ਕੰਮ ਉੱਤੇ ਲੱਗਣਾ ਪਿਆ। ਇਹਨਾਂ 4 ਦਿਨਾਂ ਦੌਰਾਨ ਉਸਨੇ ਟਾਈਪ ਕਰਨੀ ਸਿੱਖੀ ਤੇ ਆਪਣੇ ਆਪ ਨੂੰ ਨੌਕਰੀ ਵਾਸਤੇ ਤਿਆਰ ਕੀਤਾ, ਜਿਸ ਕਾਰਨ ਹੁਣ ਉਹ ਟਾਈਪਿਸਟ ਦਾ ਕੰਮ ਕਰਨ ਵਾਸਤੇ ਤਿਆਰ ਹੈ ਤੇ ਉਸ ਨੂੰ ਪੂਰਾ ਭਰੋਸਾ ਹੈ ਕਿ ਉਹ ਕੰਪਨੀ ਵੱਲੋਂ ਸੌਂਪੀ ਗਈ ਜ਼ਿੰਮੇਵਾਰੀ ਪੂਰੀ ਸਫਲਤਾ ਨਾਲ ਨਿਭਾ ਸਕੇਗਾ। ਕੰਪਨੀ ਅਧਿਕਾਰੀ ਨੌਜਵਾਨ ਦਾ ਇਹ ਉੱਤਰ ਸੁਣ ਕੇ ਬਹੁਤ ਪ੍ਰਸੰਨ ਹੋਇਆ। ਉਸਨੇ ਨੌਜਵਾਨ ਨੂੰ ਥਾਪੜਾ ਦਿੰਦੇ ਹੋਏ ਕਿਹਾ ਕਿ ਇੱਕ ਦਿਨ ਉਹ ਬਹੁਤ ਵੱਡੀ ਸ਼ਖਸੀਅਤ ਬਣੇਗਾ, ਤੇ ਕੰਪਨੀ ਅਧਿਕਾਰੀ ਦੇ ਕਹੇ ਹੋਏ ਉਹ ਸ਼ਬਦ ਸੱਚ ਸਾਬਤ ਹੋਏ। ਉਹ ਨੌਜਵਾਨ ਅਮਰੀਕਾ ਦੇ ਰਾਸ਼ਟਰਪਤੀ ਦੇ ਉੱਚ ਅਹੁਦੇ 'ਤੇ ਜਾ ਕੇ ਬਿਰਾਜਮਾਨ ਹੋਇਆ। ਉਸ ਦਾ ਨਾਮ ਸੀ ਹਰਬਰਟ ਕਲਾਰਕ ਹੂਵਰ। ਹੂਵਰ ਦਾ ਕਹਿਣਾ ਸੀ, ਸੌਂਪੇ ਗਏ ਕਿਸੇ ਵੀ ਕੰਮ ਜਾਂ ਜ਼ਿੰਮੇਵਾਰੀ ਨੂੰ ਪੂਰੀ ਲਗਨ ਨਾਲ ਸੰਪੂਰਨ ਕਰਨ 'ਤੇ ਬਹੁਤ ਵਧੀਆ ਨਤੀਜੇ ਪ੍ਰਾਪਤ ਹੁੰਦੇ ਹਨ। ਇਸ ਵਾਸਤੇ ਜੋ ਵੀ ਕਾਰਜ ਤੁਹਾਨੂੰ ਸੌਂਪਿਆ ਗਿਆ ਹੈ ਜਾਂ ਤੁਸੀਂ ਕਰ ਰਹੇ ਹੋ, ਉਹ ਪੂਰੀ ਇਮਾਨਦਾਰੀ ਤੇ ਲਗਨ ਨਾਲ ਕਰੋ। ਧੰਨਵਾਦ।
ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨ ਲਈ ਤੇ ਤੁਹਾਡੇ ਤੱਕ ਬਹੁਤ ਹੀ ਪਿਆਰੀਆਂ, ਮਨੋਰੰਜਨ ਵਾਲੀਆਂ ਤੇ ਪ੍ਰੇਰਨਾਦਾਇਕ ਕਹਾਣੀਆਂ ਪਹੁੰਚਾਉਣ ਲਈ ਅਸੀਂ ਇੱਕ ਨਿੱਕਾ ਜਿਹਾ ਉਪਰਾਲਾ ਕਰ ਰਹੇ ਹਾਂ ਇਹ ਚੈਨਲ ਬਣਾ ਕੇ, ਜਿਸ ਦਾ ਨਾਮ ਹੈ ਗੁਰਮੁਖੀ ਦਾ ਬੇਟਾ। ਸੋ ਜੋ ਵੀ ਵੀਰ ਮਿੱਤਰ ਇਸ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਤੇ ਸਾਡਾ ਸਾਥ ਦਿਓ ਕਿ ਅਸੀਂ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਿਤ ਕਰ ਸਕੀਏ। ਧੰਨਵਾਦ।